ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਭਾਈ ਅੱਜ ਮੁੰਡੇ ਨੂੰ ਮਿਲਣ, ਮੁੰਡਾ ਬਹੁਤ ਚਿਰਾਂ ਦਾ ਗਿਆ ਵਿਆਹ, ਅੱਜ ਮਿਲਣ ਆਏ ਆ।
ਹੈਂ, ਠੀਕ ਆ।
ਕਿਵੇਂ ਆ? ਨਜ਼ਾਰੇ ਆ।
ਤਾਂ ਹੁਣ ਚਲਾਉਣਾ ਆਪਣੇ ਉੱਤੇ
ਜਦੋਂ ਨਿਬੇੜਿਆ ਮਾਰ ਲੂੰਗਾ।
ਬਸ ਉੱਥੇ ਚਲਾ ਦੀ ਜਦੇ ਫਿਰ।
ਕਿੰਨਾ ਟਾਈਮ ਹਾਲੇ?
ਬਾਹੀ ਆ ਬਸ।
ਤੇ ਕਹਿੰਦੇ ਮੰਗਾਇਆ ਹੱਥ ਦਾ
ਹੈ
ਤੇਲ ਹੈ ਨਹੀਂ।
ਤੇ ਕਹਿੰਦੇ ਮੰਗਾਇਆ ਹੱਥ
ਤੇਲ ਹੈਗਾ ਇਹ, ਫਿਰ ਮੈਨੂੰ ਥੋੜੀ ਜਿਹੀ ਡਾਊਟ ਰਹਿੰਦੀ ਹੈ। ਮੈਂ ਤੇਲ ਤਾਂ ਮੰਗਾਇਆ, ਮੈਂ ਨਾਲੇ ਗੱਗੇ ਨਹੀਂ ਗੇੜਾ ਮਾਰ ਜੂਗੇ, ਬੰਦਾ ਨਹੀਂ ਮਿਲਿਆ ਕੋਈ ਸਵੇਰ ਦਾ।
ਅੱਛਾ
ਲੈ ਆਇਆ ਅੱਧਾ ਘੰਟਾ ਹੋਰ ਤਾਂ ਆ ਜਾਣਾ।
ਮੈਂ ਨਾਲੇ ਗੇੜ ਉਹ ਮੈਨੂੰ ਆਇਆ, ਮੈਂ ਤਾਂ ਮੰਗਾ ਲਿਆ, ਮੈਂ ਕਿੱਥੇ ਤੇਲ ਪਾਉਣ ਜਾਊਂਗਾ ਵੀ ਸਾਹਿਬ ਜੀ ਉਦਾਂ ਕਰ ਦੂੰਗਾ ਜਾਣ ਲੱਗਿਆ।
ਆ ਦੇ ਆਹੋ, ਉਹੀ ਨਾਲੇ ਘੱਟ ਵੱਧ ਤੇ ਚਾਹੀਦਾ ਤਾਂ ਫਾਲਤੂ।
ਇੱਕੋ ਰਸਤਾ ਤੇਲ ਦੇ ਮੂਹਰੇ ਨੂੰ ਜਾਣਾ ਤੈਂ।
ਨਹੀਂ
ਉਹ ਚੱਲਦਾ ਸਾਡਾ ਕਿਹੜਾ ਲਾਉਣਾ ਤਾਂ ਬਸ ਕੋਈ ਗੱਲ ਨੀ ਤੈਨੂੰ ਹੋਰ।
ਤੇ ਦੇ
ਉਹ ਮੈਂ ਦਰਸ਼ਨ ਨਹੀਂ ਤੇ ਕਰੇ, ਬਹੁਤ ਦਿਨ ਹੋ ਗਏ ਮੈਨੂੰ, ਪੰਦਰਾਂ ਦਿਨ ਹੋ ਗਏ ਦੇਖ ਲੈ।
ਲੈ, ਕਾਲਾ ਦਰਸ਼ਨ ਪੰਦਰਾਂ ਦਿਨ ਉੱਥੇ
ਗਏ ਵੀ ਮੈਂ ਬਦਨ ਛੱਡ ਕੇ,
ਕੱਲ ਪਰਸੋਂ ਦੇ ਮਿਲੇ, ਚੌਥੇ ਦੇ ਤੁਸੀਂ।
ਦੋ ਦਿਨ ਹੀ ਹੋਏ ਆ।
ਬਦਨ ਛੱਡ ਕੇ ਗਿਆ ਮੈਂ ਤਾਂ। ਚੱਲ ਕੋਈ
ਤੁਹਾਨੂੰ ਪਤਾ ਵੀ ਫਿਰ ਮੈਨੂੰ ਹੋ ਜਾਂਦਾ ਵੀ ਬੰਦਾ ਮਿਲ ਜਾਵੇ ਕੋਈ, ਮਰ ਜਾਂਦੇ ਠੰਡਾ ਠੰਡਾ ਹੀ ਫੜ ਲਿਆਉਂਦੇ।
ਇਹ ਤਾਂ ਹੈ, ਆਸੀ ਨਹੀਂ ਦੇਖਿਆ।
ਜਾ ਇੱਥੇ ਦੀ
ਦੇਖੋ ਜੀ ਆਪਾਂ ਤਾਂ ਆਪਣਾ ਸਮਾਨ ਕੋਲ ਰੱਖਿਆ ਹੋਇਆ।
ਠੰਡਾ ਪਾਣੀ ਰਹਿੰਦਾ।
ਹਾਂ ਫੌਜੀ ਦੋ ਗੇੜੇ ਲੱਗ ਗਿਆ ਮੇਰੇ ਕੋਲ, ਬਰਫ਼ ਪਾ ਕੇ ਜਦੋਂ ਦੇ ਜਾਂਦਾ।
ਠੰਡਾ
ਚੱਲ ਵਾਹ ਜੀ, ਕੋਈ ਫਾਇਦਾ ਹੀ ਆ।
ਮੰਡ ਜੀ ਬੰਦਾ ਰੱਖਿਆ ਹੋਇਆ ਇੱਕ
ਬੰਦਾ ਨਹੀਂ ਭਾਈ ਆਪਣਾ, ਐਂ ਕਹੀ ਤਾਂ
ਵੀਰ ਭਾਈ
ਭਾਈ ਰੱਖ ਲੈ
ਵੀਰ ਭਾਈ
ਭਾਈ ਰੱਖ ਮੱਝ ਰੱਖ ਲੱਗਿਆ ਬਸ ਬਾਈ, ਕਹਾ ਨਹੀਂ ਮੁੜਦਾ ਅਗਲਾ ਬਸ।
ਵੀ ਆਪਣਾ ਬਾਈ ਬੰਦਾ ਜਵਾਬ ਨਹੀਂ। ਉਹ ਹੌਲੀ ਪਾਈ ਖੜ ਜਾ ਫਿਰ ਇੱਕ ਮਿੰਟ, ਪਾਣੀ ਤਾਂ ਨਹੀਂ ਮਿਲਣਾ ਤੇ ਪਾਣੀ
ਆ ਕਿੱਥੇ ਕਰੀਏ?
ਤੂੰ ਪਹਿਲਾਂ ਪਹਿਲਾਂ ਤੇ ਥੋੜਾ ਮੈਂ ਤੇਲ ਪਾ ਲਾ, ਬਾਅਦ ਚ ਪੀ ਪਾਣੀ।
ਤੂੰ ਆਪਣੇ ਦੀ ਬਾਅਦ ਚੋਂ ਪਾ ਲਈ।
ਠੰਡਾ ਜੀ। ਪਨੀਰੀ ਭਰਨੀ ਸੀ, ਮੈਂ ਉਹਨੂੰ ਕਿਹਾ ਤਾਂ ਬਿੰਦਰ ਨੂੰ, ਪਤਾ ਨਹੀਂ ਭਰੀ ਪਤਾ ਨਹੀਂ।
ਲੱਗਿਆ ਹੋਇਆ ਤਾਂ ਉਹ ਦੁਪਹਿਰੇ।
ਮੜਾ ਚੱਕੀ ਪਿੱਛੇ ਆ, ਪਿੱਛੇ ਜਾ। ਬਿੰਦਰ ਵੀ ਲਵਾ ਗਏ ਤਾਂ ਦੋ ਘੰਟੇ ਤਿੰਨ ਮੇਰੇ ਨਾਲ ਦੁਪਹਿਰੇ
ਚੱਲ ਵਧੀਆ।
ਉਹ ਚੱਲਦਾ ਰੇਟ ਸਵੇਰ ਚੱਲਦਾ, ਸਵੇਰ ਦੇ ਚੱਲਦਾ।
ਸਰ। ਹਾਂ ਯਾਰ ਦਸ ਘੰਟੇ ਹੋ ਗਏ ਚੱਲਦੇ ਨੂੰ।
ਵਾਹ ਜੀ ਵਾਹ, ਮੁੰਡਿਆ ਖਿੱਚ ਕੇ ਰੱਖ।
ਠੀਕ ਹੈ ਫਿਰ ਤਾਂ ਆਪਣਾ ਕ- ਕਰ ਪੂਰਾ ਘੰਟੇ।
ਬਾਈ ਨੇ ਇਹਦੇ ਆ ਖੇਤੇ ਬਹੁਤ ਖਰਾਬ ਤੇ ਥੱਲੇ ਵਾਲੇ ਤਾਂ ਯਾਰ।
ਉਹ ਖਰਾਬ।
ਉਹ ਬਾਈ ਕਹਿੰਦਾ ਨਦੀ ਦਾ ਪਾਣੀ ਟੁੱਟਿਆ ਪਿਆ ਤਾਂ ਉਰੇ ਸਾਹਿਬ ਜੀ, ਖਿੱਚੇ ਬਹੁਤ ਆਲੇ ਦਾਲੇ ਨੂੰ। ਫਿਰ ਉਹ ਦੇਖ ਲਿਆ, ਉਹ ਖਿੱਚ ਹੁੰਦਾ ਤਾਂ ਇਹ ਕਹਿੰਦਾ ਧੁਰਲੀ ਸਾਈਡ ਸਵਾਰ ਤੇ ਪਰਾਂ ਰੇਤਾ ਉਹ ਨਹੀਂ ਖਿੱਚਣਾ ਹੈਗਾ।
ਉਹ ਇਹ ਤਾਂ ਬਾਈ ਇਹ ਤਾਂ ਯਾਰ ਇਹ ਤਾਂ ਉਰੇ ਦ- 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 ਦਰਿਆ ਏ
ਅੱਛਾ
ਹਾਂ
ਉਰੇ ਕੋਈ ਅੱਜ ਜ਼ਮੀਨ ਵੱਲ ਦੋ ਸਾਲ ਬਾਅਦ ਆ ਕੇ ਦੇਖੀ ਵੀ ਉਰੇ ਹੈਗੇ ਆ।
ਹਾਂ, ਸਾਲ ਬਾਅਦ ਪਤਾ ਨਹੀਂ
ਹਾਂ ਉਰੇ ਉੱਚੇ ਨੀਵੇਂ ਜਿਹਦੇ ਹੋ ਜਾਂਦੇ ਚੀਜ਼ਾਂ।
ਪਾਣੀ ਪੈ ਗਿਆ ਤਾਂ ਕਹਿੰਦਾ ਨਦੀ ਚੜੀ ਗਿਆ ਪਿਛਲੇ ਸਾਲ, ਮਿੱਟੀ ਲਵਾਈ ਨੇ ਸੈੱਟ ਕਰ ਟੋਬੇ ਵਿੱਚ।
ਹਾਂ ਹਾਂ ਯਾਰ ਉਹ ਨੀਵਾਂ ਆਹ ਉੱਚਾ ਏ, ਕੁਛ ਨਹੀਂ ਪਤਾ ਇਹ ਵੀ ਅਗਲੇ ਇਹ ਵੀ ਨੀਵਾਂ ਹੋ ਜਾਵੇ ਜਾਂ ਇਹ ਵੀ ਉੱਚਾ ਹੋ ਜਾਵੇ।
ਹਾਂ ਕੁਛ ਹੂੰ
ਆਦੇ ਮਿੱਟੀ ਲਵਾਈ ਸੀ,
ਦਰਿਆ ਦਾ ਕੋਈ ਨਹੀਂ ਪਤਾ, ਦਰਿਆ ਦਾ ਬਾਈ ਇੱਕ ਉਹ ਸੀਜ਼ਨ ਸੀਜ਼ਨ ਹੈ
ਸੀਜ਼ਨ ਲਾ ਕੁੱਟ ਲਿਆ ਬਸ।
ਬਸ ਕੁੱਟ ਲਿਆ ਉਹ ਲਾਹਾ ਬਸ।
ਫਿਰ ਫਿਰ ਵੀ ਤਾਂ ਪੂਰੇ ਹੀ ਹੋ ਜਾਂਦੇ ਕਿ ਉੱਥੇ ਗੱਲ ਆ ਜਾਂਦੀ ਹੈ।
ਹਾਂ ਉੱਥੇ ਹੀ ਗੱਲ ਆ ਜਾਂਦੀ ਹੈ, ਬਰਾਬਰ ਹੀ ਚੱਲਦਾ ਕੰਮ।
ਬਾਕੀ ਇੱਕ ਆਹ ਗੂੜੇ ਵਾਲੇ ਬਹੁਤ ਤੰਗ ਕਰਦੇ ਆ ਨਾ ਖੇਤ ਹੈ ਕਿ ਨਹੀਂ
ਹਾਂ ਇਹ ਵਾਲੇ ਇੱਕ ਇਹਦਾ ਐ ਮੰਨ ਲੈ ਵੀ ਤੂੰ ਪਾ ਪਾੜ ਨੂੰ ਤਾਂ ਸੈੱਟ ਕਰਨ ਨੂੰ ਲੱਗ ਜਾਂਦੀ ਪਰਾਲੀ ਖੜਾਉਣੇ ਨੂੰ।
ਪਾੜ ਨੂੰ। ਹਾਂ ਚਲ ਐ
ਮੈਂ ਕਹਿਤਾ ਤਾਂ ਮੈਂ ਜੀ ਇਹਨਾਂ ਨੇ ਬਾਏ ਪੇ ਵੀ ਨਹੀਂ ਹੈਗੇ, ਤਵੀਆਂ ਜੀ ਮਾਰੀਆਂ, ਉਹ ਫਾਲੇ ਪਾਉਂਦਾ ਮੂਰੇ ਉਹ।
ਇੱਕ ਬਾਹੀ।
ਇਹਨਾਂ ਨੇ ਯਾਰ ਆਹ ਦੋ ਖੇਤ ਕਰਾਉਣੇ ਤੇ ਤਿੰਨ ਆਹ ਥੱਲੇ ਵਾਲੇ।
ਹਾਂ ਹਾਂ
ਫਿਰ ਇਹਨਾਂ ਨੇ ਜਦ ਦੇਖੀ ਡਰਾਈਵਰੀ ਵੀ ਚੱਲਦਾ ਕੰਮ ਵਧੀਆ,
ਹੂੰ
ਹੂੰ
ਇਹ ਕਹਿੰਦੇ ਵੀ ਉਹ ਵੀ ਕਰ, ਫਿਰ ਆਹ ਉੱਪਰਲੇ ਕਰਾਤੇ। ਫਿਰ ਮੈਂ ਹਾਲ ਸਮਾਨ ਇਕੱਠਾ ਕਰਨ ਲੱਗਿਆ, ਕਹਿੰਦਾ ਯਾਰ ਉਹ ਵੀ ਕੀਲਾ ਕਰਦੇ। ਹੁਣ ਮੈਨੂੰ ਐ ਨਹੀਂ ਪਤਾ ਹੈਗਾ ਜਿਹੜਾ ਹੁਣ ਉਹ ਫਾਲੇ ਵੱਜਦੇ ਹੀ ਕਿਹੜਾ ਉਹ ਵੀ ਕਰਦੇ ਦੋ ਖੇਤ।
ਉਹ ਪਿੰਡ ਛੱਡ ਦੇ ਕੰਮ ਨੂੰ, ਉਰੇ ਨਿਬੇੜ ਕੇ ਆਈ ਮੈਂ ਰਾਤ ਹੋਵੇ ਤੈਨੂੰ
ਹਾਂ ਉਰੇ ਕਰਿਆ।
ਮੈਂ ਤਾਂ ਕਰਕੇ ਹੀ ਆਉਣਾ, ਮੈਂ ਤਾਂ ਹੀ ਤੇਲ ਮੰਗਾਇਆ ਥੱਤੇ।
ਦੋ ਘੰਟੇ ਹੋਰ, ਤਿੰਨ ਘੰਟੇ ਹੋਰ, ਚਾਹੇ ਤੈਨੂੰ ਦਸ ਵਜੇ ਆਪਾਂ ਨਿਬੇੜ ਕੇ ਆਉਣਾ ਉਧਰ।
ਅੱਜ ਵੀ ਜਦ ਗਿੱਜ ਬਹੁਤ ਚੜਦੀ ਆ ਨਾ, ਜਦ ਅਗਲਾ ਬਾਅਦ ਚ ਥੋੜੀ ਦੇਰ ਬਾਅਦ ਆ ਵੀ ਕਰੇ ਜਾ ਮਤੀ ਮੂਡ ਜਾ ਹੁੰਦਾ।
ਬੰਦਾ ਬੰਦਾ ਅਰਮਾਨ ਚ ਕਰ ਲੈਂਦਾ ਵੀ ਚੱਲੀਏ ਘਰ ਨੂੰ।
ਹਾਂ ਵੀ ਚੱਲੀਏ ਘਰ ਨੂੰ,
ਲੈ ਤੂੰ ਪਾਣੀ ਦੇ, ਮੈਂ ਪਾਣੀ ਪੀ ਲਵਾਂ।
ਇਹੀ ਕੰਮ ਹੁੰਦਾ ਹੁੰਦਾ।
ਇਹਦਾ ਬਹੁਤ ਵਧੀਆ ਜਿਹੜਾ ਟਾਈਮ ਵਾਲਾ ਸਿਸਟਮ ਹੈ, ਜਿੰਨਾ
ਹੈਂ ਸਭ ਤੋਂ ਵਧੀਆ ਯਾਰ।
ਹਾਂ, ਨੋ ਨੋਟ ਨਹੀਂ ਕਰਨਾ ਪੈਂਦਾ।
ਮਰਜ਼ੀ ਸਾਲੇ ਦੋ ਘੰਟੇ ਹੈ।
ਸਹੀ ਆ।
ਹਾਂ
ਨਾ ਰੈਸਟ ਕਰ ਯਾਰ ਚੋ।
ਕਿੰਨੇ ਘੰਟੇ ਹੋ ਗਏ ਚੱਲਦੇ ਨੂੰ ਉਰੇ? ਦਿਖਾਉਂਦਾ ਇਹ?
ਹਾਂ,
ਕਿੱਥੇ ਆ?
ਨੌ ਘੰਟੇ ਪੰਤਾਲੀ ਮਿੰਟ ਹੋ ਗਏ।
ਅੱਛਾ, ਆ ਯਾਰ ਤਾਂ ਹੁਣ ਟਰੈਕਟਰ ਖੜਾ ਇਹਦਾ ਬੰਦ ਆ ਇਹ।
ਹਾਂ ਹੁਣ ਬੰਦ ਹੈ ਹਲੇ।
ਜਦੋਂ ਟਰੈਕਟਰ ਸਟਾਰਟ ਹੋਊਗਾ
ਉਹ ਤਾਂ
ਚੱਲ ਪੈਣਾ।
ਚੱਲਣਾ। ਆਹ ਕੰਮ ਠੀਕ ਆ, ਉਹ ਬੰਦੇ ਦਾ ਐਕਸਟਰਾ ਭਾਰ ਨਹੀਂ ਪੈਂਦਾ ਉਹ ਪਾ।
ਹਾਂ ਹਾਂ
ਬਸ ਜੇ ਪਾਣੀ ਵੀ ਪੀਣਾ ਤਾਂ ਵੀ ਜੇ ਅਗਲੇ ਦਾ ਬੰਦ ਕਰ ਦੇ ਵੀ ਅਗਲੇ ਨੇ ਪੈਸੇ ਦੇਣੇ ਆ।
ਹੂੰ
ਯਾਰ ਹੋਰ ਕੀ ਹੈ ਹੀ ਆ, ਆਹ ਤਾਂ ਨਜ਼ਾਰਾ ਬਹੁਤ ਵਧੀਆ ਬਾਈ। ਨਹੀਂ ਤੈਨੂੰ ਮੈਂ ਦੱਸਦਾ, ਮੈਂ ਚਲਾਇਆ ਕਰਦਾ ਜਾਂਦਾ ਜਿਵੇਂ ਹੁਣ ਆਪਾਂ ਨਵੇਂ ਬੰਦੇ ਜਾਂਦੇ, ਉਹਨੂੰ ਕਿਹੜੇ ਆਹ ਚੀਜ਼ ਦਾ ਪਤਾ ਏ। ਬਾਅਦ ਚੋਂ ਅਗਲਾ ਕਹਿੰਦਾ ਜੇ ਪੈਸੇ ਦੇਣ ਲੱਗਦਾ ਨਾ, ਐਂ ਕਹਿੰਦਾ ਯਾਰ ਤਾਂ ਰੋਟੀ ਖਾਧੀ ਸੀ ਤੇ ਫਲਾਣਾ ਕੰਮ ਕਰਿਆ ਤਾ। ਫਿਰ ਆਪਾਂ ਜਦੋਂ ਦੱਸਦੇ ਭਾਈ ਆ ਜਾ, ਆਹ ਦੇਖ ਲੈ ਆਹ ਕੁਛ
ਵੀ ਰੋਟੀ ਪਾਣੀ ਨੂੰ ਰੋਕਿਆ, ਟਰੈਕਟਰ ਬੰਦ ਦਾ।
ਬੰਦ ਟਾਈਮ ਖੜਾ ਏ। ਫਿਰ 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 ਮੰਨ ਲੈਂਦੇ ਆ ਵੀ ਹਾਂ ਭਾਈ ਸਾਡੇ ਕੋਲ ਵੀ ਇੰਨਾ ਹੀ ਬਣਦਾ ਟਾਈਮ।
ਮੈਂ ਦਸ ਦਸ ਘੰਟੇ, ਹਾਂ ਦਸ ਘੰਟੇ ਹੋ ਗਏ ਟਰੈਕਟਰ ਬਹਿਣਾ ਵੀ ਔਖਾ ਨਾ ਟਾਈਮ ਜਿਹੜਾ ਪਿਆ ਹੁਣ।
ਨਜ਼ਾਰਾ
ਨਜ਼ਾਰਾ ਇਹਦਾ ਆ ਨਜ਼ਾਰਾ, ਟਰੈਕਟਰ ਬੜਾ ਏ,
ਆਉਂਦੀ ਕਾ ਗਰਮੀ,
ਬਾ
ਬੰਦਾ ਖੁੱਲ੍ਹਾ ਡੁੱਲਾ।
ਥਕਾਵਟ ਨਹੀਂ ਸਾਲੀ, ਥਕਾਵਟ ਨਹੀਂ।
ਹਾਂ ਥਕਾਵਟ ਨਹੀਂ ਇਹਦੇ ਪਰ, ਖੁੱਲਾ ਡੁੱਲਾ ਬੈਠ ਹੁੰਦਾ ਯਾਰ।
ਹਾਂ, ਬੰਦਾ ਉੱਪਰ ਆਰਾਮ ਕੇ ਬੈਠਾ।
ਇੱਕ ਵਾਰੀ ਗੇਅਰ ਪਾ ਕੇ ਕਲੱਚ ਨਹੀਂ ਦੱਬਣਾ, ਕੁਛ ਨਹੀਂ ਕਰਨਾ, ਬਸ ਚੱਲੀ ਜਾਣਾ, ਬਸ ਸਟੀਅਰਿੰਗ ਹੀ ਘੁਮਾਉਣਾ।
ਕੱਲ੍ਹ ਨੂੰ ਪਿੰਡ ਚਲਾਉਣਾ ਏ,
ਉਰੇ ਤੂੰ ਦਸ ਦਸ ਵਜੇ ਨਿਬੇੜ ਕੇ ਆਈ ਬਸ।
ਆਹ ਤਾਂ ਨਵੇੜ ਕੇ ਆਉਂਗਾ ਮੈਂ।
ਹੁਣ ਅਸੀਂ ਆਹ ਵੀ ਸਾਰੇ ਬੱਚੂਗੇ।
ਤਾਂ ਬਾਈ ਉਹ ਫਾਲੇ ਮਾਰਦਾ ਬਾਈ, ਉਹ ਪੱਕਾ ਕਰਾਉਣਾ ਹੁਣ।
ਹਾਂ
ਅਰੇ ਮੇਰੇ ਕੋਲ ਹੈਗਾ ਹਲੇ ਪੰਜ ਘੰਟੇ ਦਾ ਤੇਲ ਹੋ ਗਿਆ।
ਚੱਲ ਪੰਜ ਘੰਟੇ ਹੋਰ ਲਾ ਦੂੰ। ਬਾਕੀ ਬਾਈ ਕੁੱਤੇ ਆਹ ਲੱਗਦੇ ਆ, ਦੇਖੋ ਆਹ ਬਹੁਤ ਤੰਗ ਕਰਦੇ ਆ। ਹੁਣ ਚੱਲ ਆਹ ਸਾਈਡ ਨੀਵੀਂ ਆ, ਦੇਖਿਓ ਉਰੇ ਪੈ ਜਾਣੇ ਸਾਰੇ ਉਹ। ਉਹ ਪਹਾੜ ਨੂੰ ਪਹਿਲਾਂ ਹੀ ਵਿੱਚ ਦੱਬਦੇ ਆ, ਦੇਖੋ ਦੱਬ ਹੋ ਗਏ ਸਭ।
ਹੂੰ
ਆਹ ਨਜ਼ਾਰਾ ਹੋ ਜਾਂਦਾ ਵੀ ਜਿਕਣਾ ਨੀਵੀਂ ਸਾਈਡ ਆ ਨਾ, ਜੇ ਨੀਵੀਂ ਨਹੀਂ ਵੀ ਹੈਗੀ ਤਾਂ ਪਹਿਲਾਂ ਹੀ ਦੋ ਦੋ ਕਰਾਹ ਭਰ ਕੇ ਨਾ ਸਾਈਡ ਕੱਢ ਲਾ ਉਹਨੂੰ, ਬਾਕੀ ਲਿਆ ਕੇ ਗੇੜੇ ਮਾਰ ਮਾਰ ਕੇ ਉਹ ਵਿੱਚ ਦੱਬ ਹੋ ਜਾਂਦੀ ਪਰਾਲੀ ਆ ਸਾਰੀ ਵਿੱਚ ਦੱਬ ਹੋ ਗਈ। ਆਹ ਖੇਤ 'ਚ ਸਫਾਈ ਆ ਜਾਣੀ। ਹੁਣ ਆਹ ਖੇਤ 'ਚ ਆ ਦੇਖੋ, ਇੱਕ ਜਿਹੜੇ ਜੂ ਜੂੰਡੇ ਹੁੰਦੇ ਆ, ਗੱਠਾਂ ਬਣੀਆਂ ਵੀ ਹੁੰਦੀਆਂ, ਇਹ ਐਨ ਕੱਲਾ ਕੱਲਾ ਡੱਕਾ ਕਰ ਦਿੰਦਾ ਜਿਹੜਾ ਛਾਣਾ ਕਰਨਾ ਹੁੰਦਾ। ਇਹ ਨਹੀਂ ਫਿਰ ਤੰਗ ਕਰਦੇ, ਜਿਹੜੇ ਗੱਠਾਂ ਬਣੀਆਂ ਵੀ ਹੁੰਦੀਆਂ ਉਹ ਬਹੁਤ ਤੰਗ ਕਰਦੀਆਂ। ਬਾਕੀ ਬਾਈ ਉਰੇ ਦਰਿਆ ਦਾ ਟੱਕ ਵੀ ਨਾਲੇ ਆ ਚੱਲਦਾ ਰੇਤੇ ਦਾ ਉਰੇ ਦਾ।
ਖਾਲਾ ਬੰਬ ਬੜੇ ਪਾਈ ਵੀ ਉਰੇ ਹਨਾ।
ਖਾਲਾਂ ਬਹੁਤ ਆ, ਇੰਜਣ ਆ ਨਾਲੇ।
ਆਹ ਦੇ ਕਿੱਡੇ ਕਿੱਡੇ ਖਾਲੇ ਆ।
ਇਹ ਪਤਾ ਕਿਆ ਚੱਕਰ ਆ ਗੱਗੇ, ਇਹ ਛੱਡ ਕੇ ਮੁੜ ਕੇ ਨਹੀਂ ਫਿਰ ਦੇਖਣੇ ਵਾਲਾ ਕੰਮ।
ਹਾਂ, ਇਹ ਮੈਂ ਕਹਿੰਦਾ ਡਰੇਨ ਸਿਸਟਮ ਕਰਿਆ ਪਿਆ ਇਹਨੇ।
ਹਾਂ ਹਾਂ
ਉਹ ਜੇ ਮੰਨ ਲਾ ਵੀ ਹੋ ਗਿਆ ਸਾਰਾ ਨੀਵਾਂ ਆ ਜਾਂਦਾ ਨੀਵਾਂ ਇਹ ਉੱਥੇ ਵੀ ਬਹੁਤ ਬੜਾ ਤਾ ਉਹੀ ਸਿਸਟਮ ਉਹੀ ਆ ਇਹ।
ਨਹੀਂ ਮੈਂ ਭੱਜ ਕੇ ਜਾਣਾ ਉਹ ਚ ਵੀ। ਹਾਂ ਆ ਸਾਰੀ ਖਾਲਾਂ ਚੌੜੀਆਂ ਦੇਖ ਤਾਂ ਸਹੀ ਕਿੱਡੀ ਇੰਜਣ ਦਾ ਪਾਣੀ ਨਾਲੇ।
ਵੀ ਵੀ ਪਾਣੀ ਮੰਨ ਲਾ ਚੜ ਗਿਆ ਦਰਿਆ ਦਾ, ਉਧਰ ਜਾਣਾ ਹੀ ਪਤਾ, ਉਧਰ ਨਾ ਹੈਗਾ ਹੀ ਆ।
ਹਾਂ ਉਤਰਨਾ ਹੈਗਾ ਹੀ ਆ।
ਵੀ ਉਤਰਨਾ ਫੇਰ ਉਰੇ ਡਰੇਨੇਜ ਸਿਸਟਮ ਜਿਹੜਾ ਖੇਤ ਖੇਤਾਂ 'ਚ ਪਾਣੀ ਆ।
ਹਾਂ, ਨਹੀਂ ਉਹਨੇ ਉਹਨੇ ਖੇਤਾਂ ਦਾ ਪਾੜ ਪਾ ਲੈਣਾ।
ਹਾਂ ਨਹੀਂ, ਖੇਤਾਂ ਵਿੱਚ ਨੂੰ ਹੋ ਕੇ ਆਹ ਖੇਤਾਂ ਦਾ ਸਾਰਾ ਪਾਣੀ ਇਹਨੂੰ ਹੋ ਕੇ ਜਾਊਗਾ।
ਹੂੰ, ਪਾਣੀ ਯਾਰ ਬਹੁਤ ਖਿੱਚਦੀ ਹੋਣੀ ਗਾਲਾ ਚੜਾਈ ਤਾਂ ਦੇਖ ਉੱਧਰ ਨੂੰ ਕਿਹੜੀ ਸਪੀਡ ਆ।
ਬਹੁਤ ਇਹ ਆਦਾ ਛੋਟਾ ਹਲੇ, ਉਹ ਦੇਖ ਹੈ ਉੱਥੇ ਪਾਇਆ ਵਾ।
ਨਹੀਂ ਹਾਂ, ਉੱਥੇ ਸਿੱਧਾ ਥੱਲੇ।
ਹਾਂ, ਉੱਥੇ ਤਾਂ ਬਹੁਤ ਬੜਾ ਖਾਲਾ ਪਾਇਆ ਹੋਇਆ ਨਾ।
ਹਾਂ ਹਾਂ ਨਜ਼ਾਰਾ ਉਰੇ ਆਏ ਆ ਤੇ ਠੰਡੀ ਠੰਡੀ ਹਵਾ ਚੱਲਦੀ ਹੈ ਨਾ ਦਰਿਆ ਕਰਕੇ।
ਲਾਈਟਾਂ ਬਾਈ ਵੀਡੀਓ ਬਣਨ ਲੱਗੀ, ਲਾਈਟਾਂ ਜਦੇ ਬਾਲ ਦੇ ਦੇਖ ਲੈ ਉਹਨੇ ਵੀ ਇਹ ਵੀਡੀਓ ਬਣਦੀ ਆ ਵੀ ਲਾਈਟਾਂ ਦਿਖਾਉਂਗੇ ਮੇਰੀਆਂ।
ਹਾਂ ਹਾਂ, ਆ ਚਾਹੀਦੀ ਆ ਬਾਈ, ਆਈ ਆ ਸ਼ੌਂਕ ਨਾਲ ਵੀ ਕੰਮ ਹੁੰਦੇ ਆ।
ਇਹ ਤਾਂ ਦੇਖ
ਹੁਣ ਦੇਖ ਬੰਦੇ ਦਾ ਮਨ ਇਹਦਾ ਠੰਡਾ ਜਿਹਾ ਹੋਇਆ ਵਾ, ਤੈਨੂੰ ਲਾਈਟਾਂ ਵਾਲੀਆਂ ਹੋਰ ਚੌ ਚੜ ਗਿਆ, ਦੇਖ ਲਈ ਫਰਕ ਪੈ ਜਾਂਦਾ ਆਹ ਚੀਜ਼ ਦਾ।
ਉਹ ਤਾਂ ਹੀ ਬਣਾਉਂਦਾ ਨਾ ਸਾਰਾ ਦੇਖੇ
ਹੈਂ
ਆਪਣੇ ਪਿੰਡ ਬਹੁਤ ਛਾਂ ਬਾਈ,
ਓਏ ਠੰਡੀ ਹਵਾ ਆਉਂਦੀ ਦਰਿਆ ਕਰਕੇ।
ਉੱਥੇ ਵੀ ਠੰਡੀ ਆਉਂਦੀ ਸੀ ਬਹੁਤ।
ਅੱਜ ਤੈਨੂੰ ਦਸ ਘੰਟੇ
ਸਵੇਰ ਦੇ ਹੀ ਕਦੇ ਅਸੀਂ ਪਪੂਲਰ ਪਪੂਲਰ ਪੜਦੇ ਆ, ਕਦੇ ਤੂਤ ਪੜਦੇ ਆ, ਸਵੇਰ ਦਾ ਕੰਮ ਚੱਲਦਾ ਸਾਡਾ ਅੱਜ।
ਸਵੇਰ ਦਾ ਕੰਮ ਚੱਲ ਆਏ ਵੀ ਦੱਸ ਦੇਗਾ, ਦਸ ਘੰਟੇ ਹੋ ਗਏ ਤੂੰ ਠੰਡੀ ਹਵਾ ਲੈਣਾ, ਤੂੰ ਲੈ ਕੇ ਆ ਜੀ ਹੁਣ ਸਾਡੇ ਤਾਂ ਆਉਂਦੀ ਸੀ।
ਹਵਾ ਰੱਖ ਲਈ ਠੰਡੀ ਹਵਾ ਕੇ।
ਉਹ ਨਾ ਫਰਕ ਆ ਅੱਗੇ ਦੇਖ, ਉਰੇ ਚੋਂ ਮੰਜਾ ਡਾ ਕੇ ਹੀ ਪੈ ਜਾਏ।
ਉਹ ਤਾਂ ਸ਼ਾਮ ਹੋ ਗਈ ਲੈ।
ਨਹੀਂ ਫਿਰ ਵੀ ਚੱਲ ਹਵਾ ਤਾਂ ਆਉਂਦੀ, ਆਪਣੇ ਤਾਂ ਫਰਕ ਪੈ ਜਾਂਦਾ।
ਯਾਰ ਕਿਹੜਾ ਦਰਖਤ ਆ ਉਰੇ, ਦਿਖਾ ਮੈਨੂੰ।
ਨਹੀਂ ਨਹੀਂ, ਜਿੱਕਣਾ ਆਪਣੇ ਏਰੀਏ ਦੀ ਗੱਲ ਕਰ ਰਿਹਾ ਮੈਂ ਵੀ, ਜਿੱਕਣਾ ਆਪਣਾ ਏਰੀਆ ਨਾ ਹਵਾ ਠੰਡੀ ਆਉਂਦੀ ਆਹ ਟਾਈਮ, ਨਹੀਂ ਹੋਰ ਪਾਸੇ ਲੋ ਚੱਲਦੀ ਹੁੰਦੀ ਆ।
ਉਹ ਅੱਜ ਦਾ ਬਾਈ ਤਾਪਮਾਨ ਸੈਂਤੀ ਡਿਗਰੀ ਦਾ ਅੱਜ ਦਿਨ ਵਿੱਚ ਵੀ।
ਹਾਂ, ਉਹ ਸੈਂਚੇ ਦਿਨ ਚ ਵੀ ਫਰਕ ਦਾ।
ਅੱਜ ਆਪਾਂ ਘੁੰਮਦੇ ਫਿਰ ਗਏ ਤਾਂ ਪਤਾ ਪਤਾ ਲੱਗਾ ਗਰਮੀ ਦਾ ਫੇਰ ਨਹੀਂ ਆਪਾਂ ਕਿੱਥੇ ਚੱਲਦੇ ਨਾ, ਕਿੱਥੇ ਛਿਆਲੀ ਆ ਕਿੱਥੇ ਸੈਂਤੀ ਯਾਰ, ਛੇ ਤੇ ਨੌ ਦਾ ਫਰਕ ਪੈ ਗਿਆ ਇੱਕ ਮੀਂਹ ਨਾਲ।
ਨਹੀਂ ਨਹੀਂ ਅੱਜ ਨਹੀਂ, ਨਹੀਂ ਨਹੀਂ ਅੱਜ ਨਹੀਂ, ਨੌ ਦਾ ਫਰਕ ਪੈ ਗਿਆ।
ਤਾਂ ਹੀ ਆਰਾਮ ਕੰਮ ਗਰਮੀ ਜਿਵੇਂ ਨਹੀਂ ਆਪਾਂ ਕੰਮ ਕਰਦਿਆਂ ਨੂੰ
ਮੀਂਹ ਨਹੀਂ, ਇੰਨਾ ਇੰਨਾ ਕੁ ਮੌਸਮ ਝੱਲ ਹੋ ਜਾਂਦਾ ਯਾਰ, ਵਧੀਆ ਰਹਿੰਦਾ ਬੰਦਾ।
ਆਰਾਮ ਮੈਂ ਕਹਿੰਦਾ ਚਾਲੀ ਤੱਕ ਚੱਲਦਾ, ਚਾਲੀ ਤੱਕ ਆਰਾਮ ਨਾਲ ਚੱਲੂਗੇ ਚਾਲੀ ਤੱਕ।
ਹੈਂ ਹਾਂ
ਜਾਂ ਛਿਆਲੀ ਜਾਂਦਾ ਨਾ ਬਾਈ, ਉਹ ਸਹਾਰਨਾ ਔਖਾ ਹੋ ਜਾਂਦਾ ਫਿਰ ਤਾਂ ਆਂਦਾ ਜੀ ਪਾਣੀ 'ਚ ਰਹੋ।
ਹੂੰ, ਉਹੀ ਤਾਂ ਚੱਕਰ ਆ, ਫਿਰ ਉਧਰ ਨੂੰ ਇਹ ਸਰੀਰ ਝੱਲਣ ਲੱਗ ਜਾਂਦਾ।
ਹਾਂ
ਹੁਣ ਐਂ ਦੇਖ ਲੈ ਤੂੰ, ਛਿਆਲੀ ਆਪਣਾ ਚੱਲਣ ਲੱਗ ਗਿਆ ਸਰੀਰ,
ਹਾਂ ਉਹ ਦੋ ਇੱਕ ਦਿਨ ਦੋ ਦਿਨ ਨਾ ਔਖਾ, ਇੱਕ ਦਿਨ ਰੱਖ ਤੂੰ, ਇੱਕ ਦਿਨ ਇੱਕ ਦਿਨ ਔਖਾ ਹੁੰਦਾ ਵਾ ਬੰਦਾ, ਉਹ ਦਿਨ ਬੰਦੇ ਨੂੰ ਪਤਾ ਵੀ ਇੰਨਾ ਹੋਇਆ।
ਦੋ ਦਿਨ ਔਖੀ ਹੋਈ ਆ, ਉਹਦੇ ਬਾਅਦ ਚੱਲ ਗਿਆ। ਹਾਂ, ਹੁਣ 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 ਨਾਸ ਵੱਜਣਾ, ਹੁਣ ਨਾਸ ਵੱਜਣਾ।
ਤੂੰ ਐਂ ਦੇਖ ਹੁਣ ਛਿਆਲੀ ਦੇ ਬਾਅਦ ਸੈਂਤੀ ਜਾਏ ਆਪਾਂ ਠੰਡ ਲੱਗਦੀ ਵੀ ਠੀਕ ਆ, ਬਹੁਤ ਵਧੀਆ ਗਰਮੀ ਆਈ ਆਪਾਂ ਜਮਾ ਚ ਫੇਰ ਇੰਨੇ ਝੂਠ ਹੋ ਗਏ।
ਠੰਡ ਲੱਗਦੀ ਨਾ, ਪਰ ਆਹ ਠੰਡ ਲੱਗਦੀ ਸੀ। ਰਾਤ ਮੈਂ ਬਾਹਰ ਪਿਆ ਤਾਂ ਮੈਂ ਚੱਕ ਕੇ ਅੰਦਰ ਪਿਆ ਫਿਰ
ਰਾਤ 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 ਸਾਰੇ ਬਾਹਰ ਪਏ, ਲੈਟਰ ਨਹੀਂ ਰਹਿ ਗਿਆ ਬਾਹਰੇ ਪੈਣਾ ਤਾਂ।
ਨਾ, ਫਿਰ ਮੈਂ ਟਾਕੀਆਂ ਖੋਲ ਕੇ ਅੰਦਰ ਪੈ ਗਿਆ।
ਹਾਂ ਮੈਂ ਤਾਂ ਡਬਲ ਬੈੱਡ ਦਾ ਕੰਬਲ ਲੈ ਕੇ ਪਿਆ ਬਾਹਰ, ਰਾਤ ਠੰਡੀ ਨਾਲੇ ਘਰ ਆਪਣਾ।
ਅੱਠ ਫੁੱਟ ਦਾ ਸਵਾਦ ਦੇਖ ਲਓ ਵੀ, ਕੰਟਾ ਚਾਰ ਆਈਆਂ ਇਹਦੇ ਆ ਪੰਜ।
ਬਾਕੀ ਬਈ ਅੱਠ ਫੁੱਟ ਆ ਫਰਕ, ਅੱਠ ਫੁੱਟ ਦਾ।
ਫਰਕ ਫਰਕ ਤਾਂ ਹੈ ਹੀ ਆ ਯਾਰ ਚੀਜ਼ ਦਾ
ਉਹ ਬਾਈ ਦੇਖਾ ਵੀ ਸਾਡਾ ਟਾਈਮ ਘੱਟ ਲਾਉਂਦਾ, ਉਹ ਉਹਨੂੰ ਕਿਹਾ ਅੱਠ ਫੁੱਟ ਦਾ ਫਰਕ ਪੈ ਜਾਂਦਾ ਇੰਨਾ, ਸੱਤ ਬਹੁਤ ਫਰਕ ਪੈਂਦਾ।
ਹੈ। ਹਾਂ ਫਰਕ, ਪਰ ਬਾਈ ਕੰਮ ਵਾਲਾ ਵੀ ਤੈਨੂੰ ਮੈਂ ਤਾਂ ਆਹੀ ਗੱਲ ਦੱਸਦਾ, ਦੇਖ ਹੁਣ ਬੰਦੇ ਦੇ ਲੱਗਿਆ ਪਿਆ ਤਾਂ ਇਹ ਕਰਨ ਕਹਿੰਦਾ ਉਹ ਬੰਦੇ ਨੂੰ ਕੰਮ ਪਸੰਦ ਆਇਆ, ਬੰਦੇ ਨੇ ਹੋਰ ਕਰਾ ਲਿਆ।
ਹੂੰ
ਇਹ ਕੰਮ ਦੇ ਹੈ ਕਲਾ ਹੀ ਆ ਬਾਈ, ਦਿਖਣ ਲੱਗ ਜਾਂਦਾ ਖੇਤ। ਨਹੀਂ ਇੰਨਾ ਸੋਹਣਾ ਖੇਤ ਦਿਖ ਜਾਂਦਾ ਨਹੀਂ।
ਯਾਰ ਆ ਖੇਤ ਆ ਖੇਤ ਦਿਖਦਾ ਕਿਤੇ?
ਆਹ ਦੇਖ ਲੈ, ਉਹ ਦੇਖ ਲਓ ਪਰਾਂ ਵਾਲੇ ਖੇਤ, ਮੁੜ ਕੇ ਲੋ ਨਹੀਂ ਲੱਗਦੀ।
ਹਾਂ ਆਹ ਦੇਖ ਲਓ, ਆਹ ਦੇਖ ਲਓ ਖੇਤ ਲੱਗਦੇ ਯਾਰ, ਜਿਹੜਾ ਇਹਨੇ ਆਪਣੇ ਖੇਤ ਕਰੇ ਵੀ ਦੇਖਿਓ ਅਲੱਗੇ ਅਲੱਗੇ ਚਮਕਦੇ ਆ, ਹੋਰ ਨੇ ਵੀ ਕਰ ਕਰੇ ਹੋਏ ਆ।
ਹਾਂ ਉਹ ਉਹ ਸਾਰੇ ਹਾਂ ਰੋਡ ਤੇ ਬਾਈ ਕੱਲਾ ਹੀ ਪਲਾਂਟ ਚਮਕਦੇ ਤੇ ਦੋ ਪਲਾਂਟ ਆ, ਦੋਨੇ ਚਮਕਦੇ ਆ ਲੇਜ਼ਰ ਕਰੇ ਵੇ।
ਹਾਂ, ਹੋਰ ਨੇ ਵੀ ਲੇਜ਼ਰ ਕਰਾਇਆ ਹੋਇਆ ਤੇ ਇਹਦਾ ਲੱਗ ਚਮਕਦਾ ਵੀ ਕਰਿਆ ਹੈ ਇੱਕ ਨੰਬਰ।
ਬਸ ਫਿਰ ਵੀਰੇ ਤਾਂ ਹੀ ਇਹਨੂੰ ਕਹਿਦਾ, ਮੈਂ ਕਿਹਾ ਅੱਜ ਕਦੇ ਮਾਰ ਨਹੀਂ ਖਾਊਂਗਾ, ਬਸ ਅੱਖਾਂ ਮੀਚ ਕੇ ਚਲਾਈ ਜਾ ਹੁਣ। ਉਦੋਂ ਤਾਂ ਹੀ ਤਾਂ ਪੱਪੂ ਪਾਸ ਕਰਤਾ ਤਾ ਮੈਂ ਮੈਂ ਹੁਣ ਪਾ ਦੇ ਜਿੱਥੇ ਮਰਜੀ ਜਾ। ਪਰ ਮੈਨੂੰ ਗੂਲੇ ਵਾਲੇ ਦਾ ਸ਼ੱਕ ਤਾਂ, ਮੈਂ ਕਹਿੰਦਾ ਗੂਲੇ ਵਾਲਾ ਲੋਟ ਨਹੀਂ ਆਉਣਾ ਮੈਨੂੰ ਆਏ ਤਾਂ ਫਿਰ ਮੈਂ ਕਿਹਾ ਜਦ ਇਹਦੇ ਹੱਥ ਲੱਗ ਗਿਆ ਫਿਰ ਇਹਨੇ ਗੂਲੇ ਵਾਲਾ ਵੀ ਨੀ ਸਿਆਣਨਾ।
ਉਹਨੂੰ ਸਾਰੀ ਤਕਨੀਕ ਸਮਝ ਆ ਗਈ ਕਿਆ ਚੱਕਰ ਕਿਆ ਚੱਲਦਾ, ਉਹਨੇ ਆਪੇ ਕਰੀ ਜਾਣਾ ਹੁਣ।
ਆ ਗਈ। ਹਾਂ ਹਾਂ, ਕੁਛ ਨਹੀਂ ਔਖਾ ਹੈਗਾ ਯਾਰ ਕੰਮ, ਬੰਦਾ ਹੀ ਆ ਯਾਰ ਰਹਿ ਕੇ ਚਲਾਉਣੇ ਵਾਲਾ।
ਯਾਰ ਇੱਕ ਨੇ ਉਹ ਵੀ ਕਰਿਆ ਪਹਿਲੇ ਉਹਨਾਂ ਨੇ, ਇੱਕ ਆਹ ਦੋ ਆ ਵੀ ਕਰੇ ਵੇ ਦੋ।
ਹਾਂ ਉਹ ਕਰਿਆ ਥੱਲੇ ਵਾਲਾ ਪਲਾਟ ਯਾਰ ਬਹੁਤ ਬੜਾ।
ਫਿਰ ਕੰਮ ਦਾ
ਹਾਂ ਦੋ ਕਿੱਲਿਆਂ ਦੀ ਲਾਮ ਆ, ਦੋ ਕਿੱਲਿਆਂ ਦਾ
ਆ ਵੀ ਆ ਵੀ ਕਰਿਆ ਲੰਬਾ, ਫਿਰ ਕੰਮ ਬਹੁਤ ਪਿਆ। ਕਹਿੰਦਾ ਕਹਿੰਦਾ ਮੈਂ ਛੇਤੀ ਮੁੜ ਆਉਂਗਾ। ਆ ਬਾਈ ਬਾਈ ਬਾਉਂਦਾ, ਬਾਈ ਕਰਾਊਗਾ ਹੀ, ਉਹਦਾ ਹੀ ਬਾਉਣ ਲੱਗਿਆ ਵਾ।
ਤਾਂ ਹੀ ਪਾਉਂਦਾ ਉਹ
ਆ ਸਾਰਾ ਪਿਆ ਬਾਈ ਦਾ ਫਿਰ ਮੈਂ ਕਹਿੰਦਾ
ਉਰੇ ਤੱਕ ਹੋਊਗਾ। ਹਾਂ ਬਾਕੀ ਚੱਲ ਵਧੀਆ ਯਾਰ, ਆਹੀ ਦਿਨ ਆ ਚਾਰ ਲਾ ਲੈਣ ਦੇ ਜ਼ੋਰ ਜਾ।
ਹਾਂ ਚੱਲ ਦੇਖਦੇ ਆ।
ਹਾਂ।